ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। Kurali ਦੇ ਚਕਵਾਲ ਸਕੂਲ ਦੇ ਵਿੱਚ ਅੱਜ ਬ੍ਰਦਰਸ ਕਲੱਬ ਵੱਲੋਂ ਇੱਕ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ, ਜਿਸ ਦੇ ਵਿੱਚ ਅੱਠ ਨਾਮੀ ਟੀਮਾਂ ਵੱਲੋਂ ਭਾਗ ਲਿੱਤਾ ਗਿਆ ਸੀ। ਇਸ ਟੂਰਨਾਮੈਂਟ ਵਿੱਚ ਵਧੀਆ ਤਰੀਕੇ ਦੇ ਨਾਲ ਖਿਡਾਰੀਆਂ ਨੇ ਖੇਡ ਪ੍ਰਦਰਸ਼ਨ ਵੀ ਕੀਤਾ ਹੈ ਅਤੇ ਕੌਣ ਜੇਤੂ ਰਿਹਾ ਤੇ ਗੱਲਬਾਤ ਵੀ ਕਰਦੇ ਆ ਪ੍ਰਬੰਧਕਾਂ ਦੇ ਨਾਲ ਤੇ ਜਾਣਦੇ ਆਖਰ ਕੀ ਕਹਿਣਾ ਚਾਹੁੰਦੇ ਹੋ ਖਿਡਾਰੀਆਂ ਬਾਰੇ। ਇੱਕ ਸ਼ਾਨਦਾਰ ਟੂਰਨਾਮੈਂਟ ਹੈ ਜਿਹੜਾ ਕਰਵਾਇਆ ਗਿਆ ਸੀਗਾ ਤੇ ਟੂਰਨਾਮੈਂਟ ਸਫਲ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਸਫਲਤਾ ਜੀ ਆਪਣੇ ਸਾਰੇ ਭਰਾ ਜਿੰਨੇ ਵੀ ਅਸੀਂ ਸਾਰੇ ਸਾਡੇ ਮੈਂਬਰ ਆ ਬ੍ਰਦਰ ਕਲੱਬ ਦੇ, ਉਹ ਸਾਰੇ ਇਕੱਠੇ ਹੋ ਕੇ ਉਹਨਾਂ ਨੇ ਸਾਰੇ ਸਵੇਰ ਦੇ ਛੇ ਵਜੇ ਤੋਂ ਲੈ ਕੇ ਸ਼ਾਮ ਦੇ ਹੁਣ ਦੇਖ ਲਓ ਕਿੰਨਾ ਟਾਈਮ ਹੋ ਗਿਆ, ਸਾਰਿਆਂ ਨੇ ਰਲ ਮਿਲ ਕੇ ਬਹੁਤ ਹੀ ਜ਼ੋਰ ਜ਼ੋਰ ਨਾਲ ਕਰਾਇਆ ਹੈ ਤੇ ਸਾਨੂੰ ਬਹੁਤ ਖੁਸ਼ੀ ਹੈ। ਸਾਡਾ ਜਿਹੜਾ ਟੂਰਨਾਮੈਂਟ ਹੈ ਬਹੁਤ ਹੀ ਸਾਫ਼ ਸੁਥਰਾ ਹੋਇਆ ਹੈ।
ਆ ਤੇ ਕੌਣ ਜਿੱਤਿਆ ਜੀ?
ਇਹਦੇ ਵਿੱਚ ਜਿਹੜੀ ਫਸਟ ਟੀਮ ਰਹੀ ਹੈ ਉਹ F R F R club Morinda ਰਿਹਾ ਹੈ, ਜਿਹਨੇ ਫਸਟ ਪ੍ਰਾਈਜ਼ ਜਿੱਤਿਆ ਇਕਤਾਲੀ ਹਜ਼ਾਰ, ਤੇ ਦੂਜਾ ਜਿਹੜਾ ਕਲੱਬ ਜਿੱਤਿਆ ਹੈ ਓਲਡ ਸਕੂਲ ਸੌੜਾ, ਜੋ ਕਿ ਆਪਣਾ ਲੋਕਲ ਕਲੱਬ ਹੈ, ਉਹ ਵੀ ਬਹੁਤ ਵਧੀਆ ਖੇਲਿਆ ਹੈ। ਉਹ ਤੋਂ ਬਾਅਦ ਜਿਹੜੇ ਬੈਸਟ ਬੋਲਰ ਹੈ ਉਹ ਬੱਬੂ ਰਿਹਾ ਓਲਡ ਸਕੂਲ ਦਾ, ਤੇ ਜਿਹੜਾ ਬੈਸਟ ਬੈਟਸਮੈਨ ਹੈ ਸਹਿਵਾਗ, ਉਹ ਰਿਹਾ ਓਲਡ ਸਕੂਲ ਦਾ, ਤੇ ਜਿਹੜਾ ਮੈਨ ਆਫ the series ਹੈ ਉਹ ਸ਼ਿਵਮ ਚੰਡੀਗੜ੍ਹ ਹੈ।
ਜਿਹੜਾ ਮੈਨ ਆਫ the series ਨੂੰ ਕੀ ਇਨਾਮ ਦਿੱਤਾ ਗਿਆ?
ਮੈਨ ਆਫ the series ਨੂੰ ਮੋਟਰਸਾਈਕਲ ਦਿੱਤਾ ਗਿਆ ਜੀ। ਜਿਹੜੇ ਬੈਸਟ ਹੈ ਉਹਨਾਂ ਨੂੰ ਐਲਈਡੀਆਂ ਦਿੱਤੀਆਂ ਗਈਆਂ।
ਅ, ਤੇ ਲੰਗਰ ਦਾ ਪ੍ਰਬੰਧ ਵੀ ਕੀਤਾ ਹੋਇਆ ਸੀਗਾ?
ਹਾਂਜੀ ਹਾਂਜੀ, ਲੰਗਰ ਦਾ ਵੀ ਪ੍ਰਬੰਧ ਆਪਣਾ ਜ਼ੋਰ ਸ਼ੋਰ ਨਾਲ ਚੱਲਿਆ ਹੈ, ਕੋਲਡ ਡਰਿੰਕਾਂ ਦਾ ਵੀ ਚੱਲਿਆ ਹੈ। ਹਾਂਜੀ।
ਕੀ ਕੀ ਕਹਿਣਾ ਚਾਹੁੰਦੇ ਹੋ ਜੇ ਉਪਰਾਲੇ ਨੂੰ ਲੈ ਕੇ ਅੱਗੇ ਲੋਕਾਂ ਨੂੰ ਕੀ ਅਪੀਲ?
ਅੱਗੇ ਤਾਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਜਿਸ ਤਰ੍ਹਾਂ ਅਸੀਂ ਟੂਰਨਾਮੈਂਟ ਕਰਵਾ ਰਹੇ ਹਾਂ, ਸਾਡੇ ਨਾਲ ਰਲ ਮਿਲ ਕੇ ਜਿੰਨਾ ਹੋਰ ਹੁੰਦਾ ਵੱਧ ਤੋਂ ਵੱਧ ਇਹ ਤੋਂ ਵੀ ਆਪਾਂ ਉੱਪਰ ਜ਼ਿਆਦਾ ਹੋਰ ਜ਼ਿਆਦਾ ਵਧੀਆ ਕਰੀਏ।